ਨੌਕਰੀ ਦੋ ਨਸ਼ਾ ਨਹੀਂ ਮੋਟਰਸਾਈਕਲ ਰੈਲੀ ਕੱਲ੍ਹ ਕੱਢੀ ਤੇ ਅੱਜ ਯੂਥ ਕਾਂਗਰਸ ਅ, ਪੰਜਾਬ ਯੂਥ ਕਾਂਗਰਸ ਜ਼ਿਲ੍ਹਾ ਬਠਿੰਡਾ ਵੱਲੋਂ ਇਹ ਪੋਸਟਰ ਹੈ ਜਿਹੜਾ ਜਾਰੀ ਕੀਤਾ, ਸਾਨੂੰ ਨੌਕਰੀ ਦੀ ਜ਼ਰੂਰਤ ਆ, ਨਸ਼ੇ ਦੀ ਨਹੀਂ। ਤਾਂ ਬਿਲਕੁਲ ਅ, ਵਿਰੋਧੀ ਅ, ਧਿਰ ਦਾ ਕੰਮ ਕਰ ਰਹੀ ਹੈ ਕਾਂਗਰਸ, ਯੂਥ ਕਾਂਗਰਸ ਹੈ। ਤਾਂ ਅੱਜ ਨੇਤਾ ਜੀ ਉਹਨਾਂ ਦੇ ਪਹੁੰਚੇ ਆ, ਤਾਂ ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ, ਕੱਲ੍ਹ ਰੈਲੀ ਨਿਕਾਲੀ ਅੱਜ?
देखिए, कल हमने पूरे प्रदेश के लिए जो रैली की शुरुआत कर दी है, नौकरी दो नशा नहीं, और वो बठिंडा ग्रामीण से की है। और ये रैली पंजाब के हर जिले तक जाएगी, हर हलके तक जाएगी और हर पिंड तक हम करने वाले हैं। इसका मुख्य उद्देश्य यही है कि जो आम आदमी पार्टी की सरकार यहाँ पे, जो किसान विरोधी है, जो युवा विरोधी है, जो नौकरी तो दे नहीं पा रही है लेकिन नशा परोस रही है, उसके खिलाफ ये हमारी मुहिम है। और पंजाब जो जवानों की भूमि है, किसानों की भूमि है, यहाँ पे जिस तरीके से किसानों के खिलाफ भगवंत मान सरकार काम कर रही है, उसके विरोध में यूथ कांग्रेस अपने किसानों और युवाओं के सम्मान के लिए मैदान में है।
ਤਾਂ ਹੁਣ ਬਠਿੰਡਾ ਸ਼ਹਿਰ ਦੇ ਵਿੱਚ ਯੂਥ ਕਾਂਗਰਸ ਜਿਹੜਾ ਐਕਟਿਵ ਹੋ ਰਿਹਾ। ਬਾਕੀ ਪਾਰਟੀਆਂ ਜਿਸ ਤਰ੍ਹਾਂ ਐਸਓਆਈਸੀ ਜਾਂ ਯੁਵਾ ਮੋਰਚਾ ਭਾਜਪਾ, ਉਸ ਤਰ੍ਹਾਂ ਹੁਣ ਯੂਥ ਕਾਂਗਰਸ, ਪੰਜਾਬ ਯੂਥ ਕਾਂਗਰਸ ਹੈ ਜਿਹੜੇ ਜ਼ਿਲ੍ਹਾ ਬਠਿੰਡਾ ਦਿਹਾਤੀ ਪੂਰਾ ਐਕਟਿਵ ਹੋ ਗਿਆ। ਤਾਂ ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਯੂਥ ਨੂੰ ਟਿਕਟਾਂ ਵੀ ਦਿੱਤੀਆਂ ਜਾਣਗੀਆਂ ਤੇ ਅਹੁਦੇ ਵੀ ਜਿਹੜੇ ਦਿੱਤੇ ਜਾਣਗੇ।
ਨੌਕਰੀ ਦੋ ਕਾਂਗਰਸ ਸਰਕਾਰ, ਯੂਥ ਕਾਂਗਰਸ ਸਾਡਾ ਧੱਕਾ ਵਾਲੇ ਜਿੰਦਾਬਾਦ, ਜਿੰਦਾਬਾਦ। ਵਿਚਾਲੇ ਚੱਲ, ਵਿਚਾਲੇ, ਵਿਚਾਲੇ। ਯੂਥ ਕਾਂਗਰਸ ਜਿੰਦਾਬਾਦ, ਯੂਥ ਕਾਂਗਰਸ ਜਿੰਦਾਬਾਦ, ਯੂਥ ਕਾਂਗਰਸ। ਯੂਥ ਕਾਂਗਰਸ ਜਿੰਦਾਬਾਦ, ਯੂਥ ਕਾਂਗਰਸ। ਗੁਰੀ ਬਾਈ ਜਿੰਦਾਬਾਦ, ਗੁਰੀ ਬਾਈ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।